ਦਰਿਆ ਸਤਲੁਜ ਦੀ ਤਕਰੀਬਨ ਹਰ ਇੱਕ ਅਪਡੇਟ ਹਰ ਇੱਕ ਐਂਗਲ ਤੋਂ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਦਰਿਆ ਸਤਲੁਜ ਦਾ ਜੋ ਜਲ ਪੱਧਰ ਲਗਾਤਾਰ ਵੱਧ ਰਿਹਾ ਸੀ, ਪਰ ਉਸ ਤੋਂ ਬਾਅਦ ਇੱਕ ਵੱਡੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ, ਕਿਉਂਕਿ ਹੁਣ ਥੋੜ੍ਹੀ ਰਾਹਤ ਜ਼ਰੂਰ ਮਿਲੀ ਹੈ। ਤਕਰੀਬਨ ਇੱਕ ਫੁੱਟ ਪਾਣੀ ਦਰਿਆ ਸਤਲੁਜ ਦਾ ਘਟ ਚੁੱਕਿਆ ਹੈ। ਤਕਰੀਬਨ ਰਾਤ ਨੂੰ ਡੇਢ ਵਜੇ ਜੋ ਪਾਣੀ ਥੋੜ੍ਹਾ ਵਧਣਾ ਹੋਇਆ ਸੀ, ਉਸ ਤੋਂ ਬਾਅਦ ਅਜੇ ਵੀ ਪਾਣੀ ਥੋੜ੍ਹਾ ਵੱਧ ਰਿਹਾ, ਪਰ ਇੱਕ ਫੁੱਟ ਪਾਣੀ ਘਟੇ ਦੀ ਇੱਕ ਵੱਡੀ ਤਸਵੀਰ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਾਣੀ ਇਸ ਜਗ੍ਹਾ ਤੇ, ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਕਿ ਇਸ ਜਗ੍ਹਾ ਦੇ ਉੱਪਰ ਮੌਜੂਦ ਸੀ, ਇਸ ਥਾਂ ਤੇ ਪਹੁੰਚ ਚੁੱਕਿਆ ਸੀ, ਤਾਂ ਹੁਣ ਤਾਂ ਪਾਣੀ ਅੱਗੇ ਤੱਕ ਇਦਾਂ ਪਿੱਛੇ ਹਟ ਗਿਆ। ਹੁਣ ਪਾਣੀ ਇਸ ਜਗ੍ਹਾ ਤੇ ਹੈ। ਤਾਂ ਤਕਰੀਬਨ ਇੱਕ ਫੁੱਟ ਦਰਿਆ ਸਤਲੁਜ ਦਾ ਜਲ ਪੱਧਰ ਘਟ ਚੁੱਕਿਆ। ਪਰ ਨਾਲ ਦੇ ਨਾਲ ਇੱਕ ਹੋਰ ਅਪਡੇਟ ਦੇ ਦਈਏ ਕਿ ਜਿੱਥੇ ਇੱਕ ਫੁੱਟ ਘਟਿਆ ਤਾਂ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਵਧਣਾ ਵੀ ਸ਼ੁਰੂ ਹੋਇਆ। ਦੂਜੀ ਅਪਡੇਟ ਕਿ ਭਾਖੜਾ ਦਾ ਜੋ ਜਲ ਸਤਰ ਹੈ ਲਗਾਤਾਰ ਵੱਧ ਚੁੱਕਿਆ, ਸੋਲਾਂ ਸੌ ਅਠੱਤਰ ਪੁਆਇੰਟ ਅੱਠ ਹੋ ਚੁੱਕਿਆ। ਤਾਂ ਪ੍ਰਸ਼ਾਸਨ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਤੁਸੀਂ ਦਰਿਆਵਾਂ ਦੇ ਕੰਢਿਆਂ ਤੋਂ ਦੂਰ ਰਹੋ, ਕਿਸੇ ਵੀ ਟਾਈਮ ਜ਼ਿਆਦਾ ਪਾਣੀ ਛੱਡਿਆ ਜਾ ਸਕਦਾ ਹੈ। ਪਰ ਦੂਜੀ ਇਹ ਵੀ ਅਪਡੇਟ ਹੈ ਕਿ ਦਰਿਆ ਸਤਲੁਜ ਨੇ ਥਾਂ ਥਾਂ ਤੇ ਜੋ ਖੋਰੇ ਲਾਏ ਹੋਏ ਨੇ, ਹਾਲਾਤ ਚਿੰਤਾਜਨਕ ਅਜੇ ਵੀ ਬਣੇ ਹੋਏ ਨੇ। ਇੱਧਰ ਤਸਵੀਰ ਦੇਖੋਗੇ ਤਾਂ ਇੱਕ ਵੱਡੀ ਤਸਵੀਰ ਹੀ ਹੈ, ਅਜੇ ਤੱਕ ਕੋਈ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਇੰਨੇ ਕੁ ਪਾਣੀ ਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਜਿਸ ਤਰ੍ਹਾਂ ਭਾਖੜਾ ਦਾ ਲੈਵਲ ਵੱਧ ਰਿਹਾ ਹੈ, ਕਾਂਗੜਾ ਹਿਮਾਚਲ ਦੇ ਵਿੱਚ ਬਾਰਿਸ਼ ਲਗਾਤਾਰ ਹੋ ਰਹੀ ਹੈ, ਤਾਂ ਅਸੀਂ ਆਈਡੀਆ ਲਗਾ ਸਕਦੇ ਹਾਂ ਕਿ ਅਜੇ ਆਫਤ ਟਲੀ ਨਹੀਂ ਹੈ, ਅਜੇ ਪਾਣੀ ਹੋਰ ਵੀ ਦਰਿਆ ਦੇ ਵਿੱਚ ਆ ਸਕਦਾ ਹੈ। ਜੋ ਪ੍ਰਸ਼ਾਸਨ ਦੇ ਅੰਕੜਿਆਂ ਤੋਂ ਸਾਡੇ ਭਰੋਸੇਯੋਗ ਸੂਤਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਕੱਲ੍ਹ ਸ਼ਾਮ ਤੱਕ ਦਰਿਆ ਦੇ ਵਿੱਚ ਵੱਡੇ ਪੱਧਰ ਤੇ ਆਮਦ ਹੋ ਸਕਦੀ ਹੈ, ਯਾਨੀ ਕਿ ਕੱਲ੍ਹ ਸ਼ਾਮ ਤੱਕ ਵੱਡੇ ਪੱਧਰ ਤੱਕ ਪਾਣੀ ਦੀ ਆਮਦਨ ਆਮਦ ਹੋ ਸਕਦੀ ਹੈ। ਦੂਜੇ ਪਾਸੇ ਇੱਥੋਂ ਦੇ ਲੋਕ ਨੇ ਜੋ ਉਹਨਾਂ ਦਾ ਅਨੁਮਾਨ ਹੈ, ਵੱਖ-ਵੱਖ ਉਹ ਹਵਾਲੇ ਦੇ ਰਹੇ ਨੇ ਕਿ ਇੱਕ ਲੱਖ ਪਾਣੀ ਹੈ, ਕੋਈ ਦੋ ਲੱਖ ਪਾਣੀ, ਇਸ ਤਰ੍ਹਾਂ ਅਲੱਗ-ਅਲੱਗ ਹਵਾਲੇ ਉਹ ਦੇ ਰਹੇ ਨੇ। ਪਰ ਹੁਣ ਦੀ ਜੋ ਤਾਜ਼ਾ ਅਪਡੇਟ ਹੈ, ਤਾਜ਼ਾ ਤਸਵੀਰ ਹੈ ਕਿ ਦਰਿਆ ਸਤਲੁਜ ਦਾ ਇੱਕ ਫੁੱਟ ਪਾਣੀ ਘਟਿਆ, ਪਰ ਉਸ ਤੋਂ ਬਾਅਦ ਫਿਰ ਵਧਣਾ ਸ਼ੁਰੂ ਹੋਇਆ। ਤਾਂ ਆਪਣੇ ਆਪ ਵਿੱਚ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਇੱਕ ਫੁੱਟ ਕਿਸ ਤਰ੍ਹਾਂ ਘਟਿਆ ਹੁਣ ਪਾਣੀ ਤੁਸੀਂ ਦੇਖ ਸਕਦੇ ਹੋ। ਇਹ ਹੁਣ ਜਦੋਂ ਇੱਕ ਫੁੱਟ ਪਾਣੀ ਘਟਿਆ ਤਾਂ ਉਸ ਤੋਂ ਬਾਅਦ ਜਦੋਂ ਪਾਣੀ ਵਧਣਾ ਸ਼ੁਰੂ ਹੋਇਆ ਤਾਂ ਇਸ ਤਰ੍ਹਾਂ ਦੇ ਛੋਟੀਆਂ ਛੋਟੀਆਂ ਛੱਲਾਂ ਫੇਰ ਆਉਣੀਆਂ ਸ਼ੁਰੂ ਹੋ ਚੁੱਕੀਆਂ। ਤਾਂ ਫਿਰ ਅੱਗੇ ਦੀ ਤਸਵੀਰ ਇੱਧਰ ਦੀ ਕੈਮਰਾ ਮਾਰ ਕੇ ਦਿਖਾਉਂਦੇ ਹਾਂ ਕਿ ਮਿਰਚਾਂ ਸੀ, ਇਸ ਤਕਰੀਬਨ ਮਿਰਚਾਂ ਦਾ ਬੂਟਾ ਤੁਸੀਂ ਜਾਣਦੇ ਹੋ ਕਿ ਕਿੰਨਾ ਕੁ ਹੁੰਦਾ, ਤਕਰੀਬਨ ਥੋੜ੍ਹਾ ਥੋੜ੍ਹੇ ਨੰਗੇ ਸੀ ਉਦੋਂ, ਤਾਂ ਫਿਰ ਇਹ ਡੁੱਬ ਡੁੱਬੇ ਡੁੱਬ ਗਏ ਸੀ, ਪਰ ਹੁਣ ਥੋੜੇ ਨੰਗੇ ਹੋਏ ਆ ਤੇ ਪਾਣੀ ਅਜੇ ਵੀ ਉਧਰ ਚੱਲ ਰਿਹਾ। ਤੇ ਦੂਜੀ ਜਦੋਂ ਕਿ ਅਸੀਂ ਕਹਿ ਰਹੇ ਕਿ ਜੋ ਅਪਡੇਟ ਹੈ ਕਿ ਪਾਣੀ ਵੱਧ ਰਿਹਾ, ਤਾਂ ਫਿਰ ਹੁਣ ਇਹ ਤਸਵੀਰ ਤੁਸੀਂ ਦੇਖ ਲਓ। ਹੁਣ ਤੱਕ ਤਕਰੀਬਨ ਇੱਕ ਫੁੱਟ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਹੁਣ ਫਿਰ ਪਾਣੀ ਵੱਧ ਰਿਹਾ। ਤਾਂ ਫਿਰ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਕੱਲ ਬਹੁਤ ਜ਼ਿਆਦਾ ਬਾਰਿਸ਼ ਸੀ, ਬਹੁਤ ਜ਼ਿਆਦਾ ਬਾਰਿਸ਼ ਸੀ। ਤਾਂ ਫਿਰ ਕਿਆਸ ਇਹ ਵੀ ਲਗਾਏ ਜਾ ਰਹੇ ਨੇ ਕਿ ਜ਼ਿਆਦਾ ਬਾਰਿਸ਼ ਦੇ ਕਾਰਨ ਕੱਲ ਇੱਕ ਫੁੱਟ ਪਾਣੀ ਜੇਕਰ ਹੁਣ ਘਟਿਆ, ਤਾਂ ਫਿਰ ਪਾਣੀ ਵਧੇ ਦਾ ਕਾਰਨ ਵੀ ਇਹੀ ਸੀ ਕਿ ਇੱਥੋਂ ਤੱਕ ਦਾ ਤਕਰੀਬਨ ਆ ਸਕਦਾ ਬਾਰਿਸ਼ ਦੇ ਕਾਰਨ। ਦੂਜੀ ਤਸਵੀਰ ਹੋਰ ਦੱਸ ਦਈਏ ਕਿ ਬਹੁਤ ਜ਼ਿਆਦਾ ਬਾਰਿਸ਼ ਹੋਈ ਸੀ। ਇੱਧਰ ਨਜ਼ਰ ਮਾਰੋਗੇ ਤਾਂ ਸਾਰਾ ਅੱਗੇ ਜੋ ਹਾਈਵੇ ਰੋਡ ਹੈ, ਮੇਨ ਰੋਡ ਹੈ, ਉਹ ਸਾਰਾ ਪਾਣੀ ਉਤਰ ਕੇ ਇਸ ਦਰਿਆ ਦੇ ਵਿੱਚ ਪੈ ਰਿਹਾ ਸੀ। ਉਸ ਪਾਣੀ ਦੇ ਨਾਲ ਇਹ ਵੀ ਲੱਗਦਾ ਸੀ ਕਿਤੇ ਨਾ ਕਿਤੇ ਪਾਣੀ ਜ਼ਿਆਦਾ ਹੁਣ ਇੱਥੋਂ ਤੱਕ ਪਾਣੀ ਜ਼ਿਆਦਾ ਜ਼ਿਆਦਾ ਸੀ, ਕਿਉਂਕਿ ਬਾਰਿਸ਼ ਦੇ ਕਾਰਨ ਵੀ ਲੱਗ ਰਿਹਾ ਸੀ। ਦਰਅਸਲ ਪੂਰੀ ਪਿਕਚਰ ਕੀ ਹੈ, ਪੂਰੀ ਤਸਵੀਰ ਕੀ ਹੈ ਕਿ ਤਕਰੀਬਨ ਇੱਕ ਫੁੱਟ ਜੋ ਪਾਣੀ ਘਟਿਆ ਸਿਰਫ ਬਾਰਿਸ਼ ਦੇ ਕਾਰਨ, ਜੋ ਇੱਥੋਂ ਦੇ ਲੋਕਲ ਬਾਰਿਸ਼ ਇੱਥੋਂ ਦੇ ਪੈ ਰਹੀ ਸੀ ਉਹ ਹੀ ਕਾਰਨ ਹੈ। ਦਰਅਸਲ ਪਾਣੀ ਕੋਈ ਜ਼ਿਆਦਾ ਨਹੀਂ ਘਟਿਆ। ਤਕਰੀਬਨ ਜਦੋਂ ਪੰਜ ਫੁੱਟ ਤੱਕ ਪਾਣੀ ਘਟ ਜਾਏਗਾ ਤਾਂ ਫਿਰ ਆਪਾਂ ਮੰਨ ਸਕਦੇ ਹਾਂ ਕਿ ਪਾਣੀ ਘਟਿਆ। ਹਜੇ ਤੱਕ ਝੋਨੇ ਸਾਰੇ ਡੁੱਬੇ ਪਏ ਹੈ। ਤਕਰੀਬਨ ਫੁੱਟ ਸਵਾ ਫੁੱਟ ਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਣਾ। ਜੋ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਹੈ, ਕਿੰਨਾ ਕੁ ਪਾਣੀ ਘਟਦਾ ਹੈ, ਜਿੰਨਾ ਜੇ ਮਾੜਾ ਮੋਟਾ ਜੇ ਵੱਧਦਾ ਹੈ, ਇੰਨਾ ਕੁ ਲਗਾਤਾਰ ਇਹ ਘਟਦਾ ਵੱਧਦਾ ਰਹੇਗਾ, ਕਿਉਂਕਿ ਭਾਖੜਾ ਦਾ ਜੋ ਜਲ ਸਤਰ ਹੈ ਉਹ ਲਗਾਤਾਰ ਵੱਧ ਰਿਹਾ, ਸੋਲਾਂ ਸੌ ਅਠੱਤਰ ਪੁਆਇੰਟ ਅੱਠ ਹੋ ਚੁੱਕਿਆ, ਮਹਿਜ਼ ਖਤਰੇ ਤੋਂ ਇਹ ਡੇਢ ਪੌਣੇ ਦੋ ਫੁੱਟ ਥੱਲੇ ਹੈ। ਤਾਂ ਮੌਸਮ ਵਿਭਾਗ ਦਾ ਵੀ ਅਲਰਟ ਜਾਰੀ ਹੈ ਕਿ ਬਾਰਿਸ਼ ਹੋ ਸਕਦੀ ਹੈ। ਹਿਮਾਚਲ ਦੇ ਵਿੱਚ ਬਾਰਿਸ਼ ਲਗਾਤਾਰ ਹੋ ਰਹੀ ਹੈ। ਤਾਂ ਫਿਰ ਪ੍ਰਸ਼ਾਸਨ ਨੇ ਅੰਕੜੇ ਜਾਰੀ ਕੀਤੇ ਹੈ। ਤਾਂ ਫਿਰ ਇਹ ਵੀ ਜੋ ਪ੍ਰਸ਼ਾਸਨ ਨੇ ਵੀ ਕਿਹਾ ਕਿ ਕਿਸੇ ਵੀ ਟਾਈਮ ਦਰਿਆ ਸਤਲੁਜ ਦੇ ਵਿੱਚ ਕਾਫੀ ਵੱਡੀ ਪੱਧਰ ਤੇ ਪਾਣੀ ਛੱਡਿਆ ਜਾ ਸਕਦਾ ਹੈ। ਤਾਂ ਫਿਰ ਇੱਕ ਵਾਰ ਫਿਰ ਦੱਸ ਦਈਏ ਕਿ ਦਰਿਆ ਸਤਲੁਜ ਦੇ ਵਿੱਚ ਕੱਲ ਸ਼ਾਮ ਤੱਕ ਪਾਣੀ ਦੀ ਵੱਡੇ ਪੱਧਰ ਤੇ ਆਮਦ ਦੁਬਾਰਾ ਹੋ ਸਕਦੀ ਹੈ। ਜੋ ਵੱਡੀ ਸਹੀ ਤੇ ਸਟੀਕ ਜਾਣਕਾਰੀ ਹੈ, ਅਸੀਂ ਤੁਹਾਡੇ ਤੱਕ ਲਗਾਤਾਰ ਪਹੁੰਚਾ ਰਹੇ ਹਾਂ। ਤਾਂ ਇੱਧਰ ਦੀਆਂ ਤਸਵੀਰਾਂ ਤੁਸੀਂ ਦੇਖ ਲਓ, ਜਿੱਦਾਂ ਕਿ ਮੈਂ ਕਿਹਾ ਕਿ ਫੁੱਟ ਪਾਣੀ ਘਟਿਆ, ਕੱਲ ਬਾਰਿਸ਼ ਹੋ ਰਹੀ ਸੀ। ਤਾਂ ਜਦੋਂ ਪਾਣੀ ਘਟ ਜਾਂਦਾ ਤਾਂ ਫਿਰ ਇਸ ਤਰ੍ਹਾਂ ਦੀਆਂ ਤਰ੍ਹਾਂ ਦੀ ਛੱਲਾਂ ਨਹੀਂ ਆਉਣੀ ਚਾਹੀਦੀਆਂ। ਇਹ ਛੱਲਾਂ ਤਾਂ ਹੀ ਆ ਰਹੀਆਂ ਨੇ ਕਿਉਂਕਿ ਹੁਣ ਪਾਣੀ ਫਿਰ ਵਧਣਾ ਸ਼ੁਰੂ ਹੋਇਆ ਹੈ। ਦਰਿਆ ਸਤਲੁਜ ਦਾ ਪਾਣੀ ਘਟ ਕੇ ਤਕਰੀਬਨ ਇੱਕ ਫੁੱਟ ਮੰਨ ਸਕਦੇ ਆਪਾਂ, ਕਿਉਂ ਕੱਲ ਬਾਰਿਸ਼ ਹੀ ਪੈ ਰਹੀ ਸੀ ਤੇ ਇਸ ਟਾਈਮ ਜੋ ਤਾਜ਼ਾ ਅਪਡੇਟ ਹੈ ਕਿ ਪਾਣੀ ਵਧਣਾ ਸ਼ੁਰੂ ਹੋਇਆ। ਇਹ ਨਹੀਂ ਆਪਾਂ ਮੰਨ ਸਕਦੇ ਕਿ ਪਾਣੀ ਬਿਲਕੁਲ ਘਟ ਚੁੱਕਿਆ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਦਰਿਆ ਸਤਲੁਜ।